ਔਜਲੇ ਨੇ ਕੰਮ ਕੀ ਕੀਤੇ ਨੇ? ਉਸ ਤੁਸੀਂ ਸ਼ਖਸ ਦੀ ਗੱਲ ਕਰ ਰਹੇ ਹੋ ਨਾ ਜਿਹਨੇ ਸੱਤ ਸਾਲ ਸਾਡੇ ਪੰਜਾਬ ਦੇ ਖਰਾਬ ਕੀਤੇ ਨੇ, ਖਾਸ ਕਰਕੇ Amritsar ਦੇ ਖਰਾਬ ਕੀਤੇ ਨੇ, ਜਿਸ ਦੇ ਕੋਲੋਂ ਇੱਕ ਆਪਣਾ ਨਾਲਾ ਨਹੀਂ ਸਿੱਧਾ ਹੋਇਆ। ਔਰ ਤੁਸੀਂ ਦੇਖਿਆ ਹੋਏਗਾ ਉਹਦੇ ਪੂਰੇ ਇਲਾਕੇ ਦੇ ਵਿੱਚ ਅੱਜ ਕੋਈ ਇਲੈਕਟ੍ਰੋਨਿਕ ਪਾਰਟਸ ਲੈ ਕੇ ਜਾਂਦਾ ਤੇ ਦੋ ਮਹੀਨੇ ਦੇ ਵਿੱਚ ਉਹ ਪਾਰਟਸ ਖਰਾਬ ਹੋ ਜਾਂਦੇ ਨੇ ਔਰ ਇਲੈਕਟ੍ਰੋਨਿਕ ਆਈਟਮਾਂ ਖਰਾਬ ਹੁੰਦੀਆਂ ਪਈਆਂ ਨੇ। ਉਸ ਸ਼ਖਸ ਦੇ ਨਾਲ ਜਿਹੜਾ ਕਿ ਉਹਦਾ ਕਹਿੰਦੇ Amritsar ਗੁਰੂ ਦੀ ਨਗਰੀ ਹੋਣ ਦੇ ਬਾਵਜੂਦ ਇੱਥੇ ਛੇਹਰਟਾ ਸਾਹਿਬ ਗੁਰਦੁਆਰਾ ਦੇ ਇੱਕ ਪੁਲ ਨਹੀਂ ਬਣਵਾ ਸਕਿਆ। ਉਸ ਸ਼ਖਸ ਦੀ ਤੁਸੀਂ ਉਹਦਾ ਸਾਡੇ ਨਾਲ, ਸਾਡੀ ਪਾਰਟੀ ਨਾਲ ਉਹਦੀ ਤੁਲਨਾ ਨਾ ਕਰੋ। ਉਸ ਸ਼ਖਸ ਨੇ ਸੱਤਾਂ ਸਾਲਾਂ ਦੇ ਵਿੱਚ ਪੂਰੇ Amritsar ਦਾ ਟਾਈਮ ਖਰਾਬ ਕੀਤਾ ਹੈ, ਸਿਰਫ ਆਪਣੀ ਡਿਵੈਲਪਮੈਂਟ ਕੀਤੀ ਹੈ, ਹੋਰ ਕੋਈ ਡਿਵੈਲਪਮੈਂਟ ਨਹੀਂ ਕੀਤੀ।
ਤੁਹਾਡੇ ਜਿਸ ਤਰ੍ਹਾਂ ਉਮੀਦਵਾਰ, ਪਾਰਟੀ ਦੇ ਉਮੀਦਵਾਰ ਵੱਲੋਂ ਕਿਸ ਪਾਰਟੀ ਦੇ ਮਤਲਬ ਉਮੀਦਵਾਰ ਦੇ ਨਾਲ ਜਿਹੜੀ ਇੱਕ ਲੜਾਈ ਹੋਏਗੀ?
ਸਰ, ਸਾਡੀ ਲੜਾਈ ਕਿਸੇ ਨਾਲ ਨਹੀਂ ਹੈ। ਅਸੀਂ ਬਹੁਤ ਅੱਛੇ ਤਰੀਕੇ ਨਾਲ ਜਿੱਤ ਰਹੇ ਹਾਂ। ਅਸੀਂ ਆਪਣੇ ਕੰਮਾਂ ਦੇ ਸਿਰ ਤੇ ਜਿੱਤ ਰਹੇ ਹਾਂ। ਅਸੀਂ ਆਪਣੀ ਗਰੰਟੀਆਂ ਜਿਹੜੀਆਂ ਦਿੱਤੀਆਂ ਉਹ ਪੂਰੀਆਂ ਕੀਤੀਆਂ, ਉਸ ਸਿਰ ਤੇ ਜਿੱਤ ਰਹੇ ਹਾਂ। ਔਰ ਜਿਹੜੀ ਸਾਡੀ ਨੈਸ਼ਨਲ ਲੈਵਲ ਦੀ ਹੈ, ਲੋਕ ਸਭਾ ਦੇ ਲੈਵਲ ਦੀ ਹੈ, ਉਸ ਗਰੰਟੀਆਂ ਦੇ ਸਿਰ ਤੇ ਅਸੀਂ ਜਿੱਤ ਰਹੇ ਹਾਂ। ਸਾਡਾ ਕਿਸੇ ਪਾਰਟੀ ਨਾਲ ਕੰਪੀਟੀਸ਼ਨ ਨਹੀਂ। ਤੁਸੀਂ ਕਿਹਦੀ ਗੱਲ ਕਰਨਾ ਚਾਹੁੰਦੇ ਹੋ, ਦੱਸੋ?
ਸਰ, ਹੋਰ ਵੀ ਉਮੀਦਵਾਰ ਨੇ, ਅਕਾਲੀ ਦਲ ਦੇ ਉਮੀਦਵਾਰ ਨੇ ਜਾਂ ਆਪਾਂ ਬੀਜੇਪੀ ਦੇ ਉਮੀਦਵਾਰ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਕਾਲੀ ਦਲ ਦੇ ਕਿਹੜੇ ਉਮੀਦਵਾਰ ਸੀ? ਉਹ ਟਾਈਲ ਮੰਤਰੀ ਸਰ, ਜਿਨ੍ਹਾਂ ਨੇ ਆਪਣੇ ਇਲਾਕੇ ਦੇ ਵਿੱਚ ਸਿਰਫ ਟਾਈਲਾਂ ਲਗਾਈਆਂ, ਆਪਣੀ ਬਿਲਡਿੰਗਾਂ ਬਣਾਈਆਂ ਔਰ ਅੱਜ ਉਹਦਾ ਅਗਲੇ ਦੇ ਲੋਕਾਂ ਦੇ ਉੱਪਰ ਕਬ- ਨਜਾਇਜ਼ ਕਬਜ਼ੇ ਕੀਤੇ ਹੋਏ ਨੇ। ਅੱਜ ਤੁਹਾਨੂੰ ਪਤਾ ਉਹਦਾ ਕਹਿੰਦਾ ਕੰਪਨੀ ਬਾਗ ਦੇ ਉੱਪਰ ਜਿੱਥੇ ਚਿਲਡਰਨ ਪਾਰਕ ਹੁੰਦਾ ਸੀਗਾ, ਅੱਜ ਉਹਨਾਂ ਨੇ ਨਜਾਇਜ਼ ਕਬਜ਼ਾ ਕਰਾਇਆ ਹੋਇਆ ਉੱਥੇ ਔਰ ਉੱਥੋਂ ਆਪਣੇ ਘਰ ਦੀ ਰੋਟੀ ਚਲਾ ਰਹੇ ਨੇ।
ਜਿਸ ਤਰ੍ਹਾਂ ਤੁਹਾਡੇ aam aadmi party ਸਰਕਾਰ ਵੱਲੋਂ ਆਖਿਆ ਜਾਂਦਾ ਤੇਰਾਂ ਜ਼ੀਰੋ, ਪਰ ਉਹ ਉਲਟ ਕਹਿੰਦੇ ਕਹਿੰਦੇ ਤੇਰਾਂ ਬਟਾ ਜ਼ੀਰੋ, ਕਹਿੰਦੇ ਜ਼ੀਰੋ ਵੀ ਹੋ ਸਕਦੀ ਹੈ।
ਸਰ, ਉਹਨਾਂ ਦੇ ਕਹਿਣ ਨਾਲ ਕੁਝ ਨਹੀਂ ਹੋਣਾ। ਔਰ ਤੁਸੀਂ ਦੇਖ ਰਹੇ ਹੋ ਕਿ ਪੰਜਾਬ ਦੇ ਵਿੱਚ ਜਿਹੜਾ ਭਗਵੰਤ ਮਾਨ ਜੀ ਦਾ ਸੁਪਨਾ ਹੈਗਾ ਉਹ ਤੇਰਾਂ ਜ਼ੀਰੋ ਦਾ ਪੂਰਾ ਹੋਏਗਾ ਔਰ ਇੰਡੀਆ ਗਠਬੰਧਨ ਜਿਹੜਾ ਬਾਹਰ ਅਲਾਈਅੰਸ ਹੈਗਾ, ਬੜੀ ਛੇਤੀ ਉਹ ਸਰਕਾਰ ਬਣਾਉਣ ਜਾ ਰਿਹਾ। ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸ ਦੇਵਾਂ ਕਿ ਇੰਡੀਆ ਤੋਂ ਬਾਹਰ ਅੱਜ ਮੋਦੀ ਸਾਹਿਬ ਨੂੰ ਬੜੀ ਟੈਨਸ਼ਨ ਪਈ ਹੋਈ ਹੈ। ਤੁਸੀਂ ਇਹ ਲੋਕ ਸਭਾ ਦੇ ਇਲੈਕਸ਼ਨ ਹੈ, ਉਹਨਾਂ ਕੋਲੋਂ ਆਪਣੀ ਪੂਰੀ ਉਹਦਾ ਮੈਜੋਰਟੀ ਵੀ ਨਹੀਂ ਆਣੀ ਔਰ ਇਹਦੇ ਇੰਡੀਆ ਅਲਾਈਅੰਸ ਦੀ ਹੀ ਗਵਰਨਮੈਂਟ ਬਣੇਗੀ।
ਦੋ ਹਜ਼ਾਰ ਚੌਵੀ ਦੇ ਵਿੱਚ ਜਿਸ ਤਰ੍ਹਾਂ ਕਿ ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ ਔਰ ਬਿਗਲ ਵੱਜਦੇ ਹੀ ਕਈ ਉਮੀਦਵਾਰਾਂ ਵੱਲੋਂ ਜਿਸ ਤਰ੍ਹਾਂ ਕਿ ਪਾਰਟੀ ਦੇ ਵਿੱਚ ਬਦਲਾਵ ਦੇਖਿਆ ਜਾ ਰਿਹਾ ਹੈ, ਔਰ ਇਸ ਮੁੱਦੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਅੱਜ aam aadmi party ਦੇ ਪ੍ਰੈਜ਼ੀਡੈਂਟ ਲੀਗਲ ਸੈੱਲ ਰਮਨ ਕੁਮਾਰ ਜੀ ਮੌਜੂਦ ਹਨ, ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਕਿ ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ ਔਰ ਬਿਗਲ ਵੱਜਦੇ ਹੀ ਕਈ ਉਮੀਦਵਾਰਾਂ ਵੱਲੋਂ ਜਿਸ ਤਰ੍ਹਾਂ ਕਿ ਪਾਰਟੀਆਂ ਦੇ ਵਿੱਚ ਬਦਲਾਵ ਦੇਖਿਆ ਜਾ ਰਿਹਾ ਹੈ?
ਸਰ, ਤੁਸੀਂ ਬਦਲਾਵ ਦੇਖਿਆ, ਜੇ ਪਾਰਟੀ ਚੰਗਾ ਕੰਮ ਕਰੇਗੀ ਉਹਦੇ ਵਿੱਚ ਲੋਕ ਆਪਣੇ ਆਪ ਪ੍ਰਭਾਵਿਤ ਹੋ ਕੇ ਆਉਂਦੇ ਨੇ। ਕੱਲ੍ਹ ਤੁਸੀਂ ਤਲਬੀਰ ਗਿੱਲ ਜੀ ਨੂੰ ਦੇਖਿਆ, ਹੁਸ਼ਿਆਰਪੁਰ ਵੀ ਤੁਸੀਂ ਦੇਖਿਆ ਔਰ ਸੰਗਰੂਰ ਦੇ ਵਿੱਚ ਵੀ ਤੁਸੀਂ ਦੇਖ ਲਿਆ ਸਰ।
ਪਰ ਸਰ, ਬਦਲਾਵ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਬੜੇ ਵਧੀਆ ਕੰਮ ਕੀਤੇ ਜਾ ਰਹੇ ਨੇ, ਪਰ ਕਿੰਨੇ ਕੁ ਵਧੀਆ ਕੰਮ ਸਰ ਤੁਹਾਡੀ ਜਿਹੜੀ aam aadmi party ਵੱਲੋਂ ਕੀਤੇ ਜਾ ਰਹੇ ਨੇ ਕਿ ਜਿਹੜਾ ਕਿ ਦੂਜੀਆਂ ਪਾਰਟੀਆਂ ਦੇ ਜਿਹੜੇ ਕਿ ਕੋਈ ਵੀ ਨੇਤਾ ਜਿਹੜੇ ਉਹ ਤੁਹਾਡੀ ਪਾਰਟੀ ਦੇ ਵਿੱਚ ਆਉਣਾ ਹੀ ਪਸੰਦ ਕਰ ਰਹੇ ਨੇ?
ਸਰ, ਸਾਡੀ ਪਾਰਟੀ ਉਹਦਾ ਕਹਿੰਦੇ ਕੰਮ ਜਿਹੜੇ ਕਰ ਰਹੀ ਹੈ, ਜਿਹੜੀ ਉਹ ਗਰੰਟੀਆਂ ਦੇ ਰਹੀ ਹੈ, ਉਹ ਸਾਰੀ ਗਰੰਟੀਆਂ ਪੂਰੀਆਂ ਕਰ ਰਹੀ ਹੈ। ਔਰ ਤੁਸੀਂ ਦੇਖਿਆ ਹੋਏਗਾ ਪਹਿਲੇ ਦੋ ਸਾਲ ਦੇ ਵਿੱਚ ਹੀ ਮੈਕਸਿਮਮ ਗਰੰਟੀਆਂ ਉਹਨਾਂ ਨੇ ਪੂਰੀਆਂ ਕਰਤੀਆਂ ਹੈਗੀਆਂ। ਜਿਹੜੀ ਬਾਕੀ ਰਵਾਇਤੀ ਪਾਰਟੀਆਂ ਸੀ, ਉਹ ਅਖੀਰ ਦੇ ਸਾਲ ਦੇ ਵਿੱਚ ਜਾ ਕੇ ਇੱਕ ਅੱਧੀ ਗਰੰਟੀ ਪੂਰੀ ਕਰਦੀ ਸੀ।
ਪਰ ਸਰ, ਕਿਹੜੀਆਂ-ਕਿਹੜੀਆਂ ਜਿਹੜੀਆਂ ਗਰੰਟੀਆਂ ਤੁਹਾਡੇ ਵੱਲੋਂ ਸਰ, ਜਿਹੜੀਆਂ ਤੁਹਾਡੀ ਪਾਰਟੀ ਵੱਲੋਂ ਪੂਰੀਆਂ ਕੀਤੀਆਂ ਗਈਆਂ ਹਨ?
ਸਰ, ਸਾਡੇ ਇੱਕੋ ਹੀ ਏਮ ਸੀਗਾ ਕਿ ਲੋਕਾਂ ਦੇ ਜਿਹੜਾ ਬਿਜਲੀ ਦੀ ਮਾਰ ਜਿਹੜੀ ਪੈਂਦੀ ਪਈ ਹੈ, ਮਹਿੰਗਾਈ ਬਹੁਤ ਜ਼ਿਆਦਾ, ਬਿਜਲੀ ਦੀ ਮਾਰ ਹੈ, ਇਸ ਕਰਕੇ ਛੇ ਸੌ ਯੂਨਿਟ ਫ੍ਰੀ ਦਿੱਤਾ ਗਿਆ। ਪਾਣੀ ਦਾ ਬਿੱਲ ਹੈ, ਉਹ ਵੀ ਫ੍ਰੀ ਹੈਗਾ। ਉਸ ਤੋਂ ਬਾਅਦ ਜਿਹੜੀ ਕਿ ਤੁਸੀਂ ਦੇਖਿਆ ਹੋਏਗਾ ਕਿ ਸਭ ਤੋਂ ਜ਼ਿਆਦਾ ਜਿਹੜਾ ਹੈਗਾ ਕਿ ਆਮ ਲੋਕ ਘਰਾਂ ਦੇ ਵਿੱਚ, ਮੇਰੇ ਘਰ, ਤੁਹਾਡੇ ਘਰ ਦੇ ਵਿੱਚ ਜੇ ਕੋਈ ਬਿਮਾਰੀ ਠਮਾਰੀ ਖੁਦਾ ਨਾ ਖਾਸਤਾ ਹੋ ਜੇ ਤਾਂ ਉਹ ਇਲਾਜ ਬਹੁਤ ਮਹਿੰਗਾ ਹੈ, ਉਹ ਇਲਾਜ ਨੂੰ ਫ੍ਰੀ ਕੀਤਾ ਗਿਆ, ਮੁਹੱਲਾ ਕਲੀਨਿਕ ਖੋਲ੍ਹੇ ਗਏ ਨੇ। ਔਰ ਉਸ ਤੋਂ ਇਲਾਵਾ ਸਾਡੇ ਬੱਚਿਆਂ ਦੀ ਪੜ੍ਹਾਈ ਬਹੁਤ ਜ਼ਰੂਰੀ ਹੈ, ਜਿਹੜਾ ਕਿ ਸਾਡੇ ਬੱਚੇ ਭਵਿੱਖ ਹੈ ਸਾਡਾ ਹਿੰਦੁਸਤਾਨ ਦਾ, ਉਹ ਪੜ੍ਹਾਈ ਜ਼ਰੂਰੀ ਹੈ, ਅਸੀਂ ਉਹਨੂੰ ਫ੍ਰੀ ਕੀਤਾ, ਸਕੂਲ ਨੂੰ ਰੈਨੋਵੇਟ ਕਰਕੇ ਔਰ ਬੜੀ ਅੱਛੇ ਤਰੀਕੇ ਨਾਲ ਸਕੂਲਾਂ ਨੂੰ ਸਕੂਲ ਆਫ ਐਮੀਨੈਂਸ ਬਣਾਇਆ ਗਿਆ।
ਪਰ ਸਰ, ਜੇ ਆਪਾਂ ਓਪੋਜੀਸ਼ਨ ਪਾਰਟੀਆਂ ਦੀ ਗੱਲਬਾਤ ਕਰੀਏ ਤਾਂ ਜਿਸ ਤਰ੍ਹਾਂ ਆਪਾਂ ਗੁਰਜੀਤ ਸਿੰਘ ਔਜਲਾ ਬਾਰੇ ਆਪਾਂ ਗੱਲਬਾਤ ਕਰਦੇ ਹਾਂ, ਉਹਨਾਂ ਨੂੰ ਜਿਸ ਤਰ੍ਹਾਂ ਕਿ ਦੋ ਵਾਰ ਸੰਸਦ ਦੇ ਵਿੱਚ ਵੀ ਰਹਿ ਚੁੱਕੇ ਹਨ, ਪਰ ਉਹਨਾਂ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ ਸਰ?
ਸਰ, ਔਜਲੇ ਨੇ ਕੰਮ ਕੀ ਕੀਤੇ ਨੇ? ਉਸ ਤੁਸੀਂ ਸ਼ਖਸ ਦੀ ਗੱਲ ਕਰ ਰਹੇ ਹੋ ਨਾ ਜਿਹਨੇ ਸੱਤ ਸਾਲ ਸਾਡੇ ਪੰਜਾਬ ਦੇ ਖਰਾਬ ਕੀਤੇ ਨੇ, ਖਾਸ ਕਰਕੇ Amritsar ਦੇ ਖਰਾਬ ਕੀਤੇ ਨੇ, ਉਸ ਬੰਦੇ ਬਾਰੇ ਤੁਸੀਂ ਮੇਰੇ ਨਾਲ ਗੱਲ ਕਰ ਰਹੇ ਹੋ ਜਿਸ ਦੇ ਕੋਲੋਂ ਇੱਕ ਆਪਣਾ ਨਾਲਾ ਨਹੀਂ ਸਿੱਧਾ ਹੋਇਆ। ਔਰ ਤੁਸੀਂ ਦੇਖਿਆ ਹੋਏਗਾ ਉਹਦੇ ਪੂਰੇ ਇਲਾਕੇ ਦੇ ਵਿੱਚ ਅੱਜ ਕੋਈ ਇਲੈਕਟ੍ਰੋਨਿਕ ਪਾਰਟਸ ਲੈ ਕੇ ਜਾਂਦਾ ਤੇ ਦੋ ਮਹੀਨੇ ਦੇ ਵਿੱਚ ਉਹ ਪਾਰਟਸ ਖਰਾਬ ਹੋ ਜਾਂਦੇ ਨੇ ਔਰ ਇਲੈਕਟ੍ਰੋਨਿਕ ਆਈਟਮਾਂ ਖਰਾਬ ਹੁੰਦੀਆਂ ਪਈਆਂ ਨੇ। ਉਸ ਸ਼ਖਸ ਦੇ ਨਾਲ ਜਿਹੜਾ ਕਿ ਉਹਦਾ ਕਹਿੰਦੇ Amritsar ਗੁਰੂ ਦੀ ਨਗਰੀ ਹੋਣ ਦੇ ਬਾਵਜੂਦ ਇੱਥੇ ਛੇਹਰਟਾ ਸਾਹਿਬ ਗੁਰਦੁਆਰਾ ਦੇ ਇੱਕ ਪੁਲ ਨਹੀਂ ਬਣਵਾ ਸਕਿਆ। ਉਸ ਸ਼ਖਸ ਦੀ ਤੁਸੀਂ ਉਹਦਾ ਸਾਡੇ ਨਾਲ, ਸਾਡੀ ਪਾਰਟੀ ਨਾਲ ਉਹਦੀ ਤੁਲਨਾ ਨਾ ਕਰੋ। ਉਸ ਸ਼ਖਸ ਨੇ ਸੱਤਾਂ ਸਾਲਾਂ ਦੇ ਵਿੱਚ ਪੂਰੇ Amritsar ਦਾ ਟਾਈਮ ਖਰਾਬ ਕੀਤਾ ਹੈ, ਸਿਰਫ ਆਪਣੀ ਡਿਵੈਲਪਮੈਂਟ ਕੀਤੀ ਹੈ, ਹੋਰ ਕੋਈ ਡਿਵੈਲਪਮੈਂਟ ਨਹੀਂ ਕੀਤੀ।
ਪਰ ਸਰ, ਆਪਾਂ ਜੇ ਉਹਦੇ ਨਾਲ ਗੱਲਬਾਤ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਪਰ ਉਹ ਤਾਂ ਬੜੇ ਵੱਡੇ ਵੱਡੇ ਦਾਅਵੇ ਕਰਦੇ ਹਨ ਵੀ ਉਹਨਾਂ ਵੱਲੋਂ ਬੜੇ ਵੱਡੇ ਕੰਮ ਕਰਵਾਏ ਗਏ ਹਨ।
ਸਰ, ਵੱਡੇ ਕੰਮ ਤੁਹਾਨੂੰ ਦੱਸ ਦਿੱਤੇ ਨੇ। ਉਹ ਜਿਹੜਾ ਇਨਸਾਨ ਆਪਣੇ ਇਲਾਕੇ ਦੇ ਵਿੱਚ ਗੰਦਾ ਨਾਲਾ ਨਹੀਂ ਪੂਰਾ ਕਰਾ ਸਕਿਆ, ਇੱਕ ਗੁਰਦੁਆਰਾ ਸਾਹਿਬ ਦੀ ਸੇਵਾ ਨਹੀਂ ਕਰ ਸਕਿਆ, ਇੱਕ ਪੁਲ ਨਹੀਂ ਬਣਵਾ ਕੇ ਦੇ ਸਕਿਆ, ਔਰ ਤੁਸੀਂ ਵੱਡੇ ਕੰਮ ਕਿਹੜੇ ਕਹਿੰਦੇ ਹੋ ਸਰ? ਇੱਕ ਆਪਣੇ ਬਾਰਡਰ ਦੇ ਉੱਪਰ ਜਿਹੜਾ ਸਾਡਾ ਵਪਾਰ ਸੀਗਾ ਉਹ ਨਹੀਂ ਖੁਲਵਾ ਖੁਲਵਾ ਸਕਿਆ, ਤੁਸੀਂ ਉਸ ਤੋਂ ਇਲਾਵਾ ਵੱਡੇ ਕੰਮ ਕਿਹੜੇ ਕਹਿੰਦੇ ਹੋ ਸਰ? ਤੁਸੀਂ ਵੱਡੇ ਕੰਮ ਤੇ ਅਲੱਗ ਹੈ, ਤੁਸੀਂ ਮੈਨੂੰ ਉਹਦਾ ਇੱਕ ਛੋਟਾ ਕੰਮ ਹੀ ਗਿਣਾ ਦਿਓ।
ਪਰ ਸਰ, ਜਿਸ ਤਰ੍ਹਾਂ ਕਿ ਤੁਹਾਡੇ ਜਿਸ ਤਰ੍ਹਾਂ ਉਮੀਦਵਾਰ, ਪਾਰਟੀ ਦੇ ਉਮੀਦਵਾਰ ਵੱਲੋਂ ਕਿਸ ਪਾਰਟੀ ਦੇ ਮਤਲਬ ਉਮੀਦਵਾਰ ਦੇ ਨਾਲ ਜਿਹੜੀ ਇੱਕ ਲੜਾਈ ਹੋਏਗੀ?
ਸਰ, ਸਾਡੀ ਲੜਾਈ ਕਿਸੇ ਨਾਲ ਨਹੀਂ ਹੈ। ਅਸੀਂ ਬਹੁਤ ਅੱਛੇ ਤਰੀਕੇ ਨਾਲ ਜਿੱਤ ਰਹੇ ਹਾਂ। ਅਸੀਂ ਆਪਣੇ ਕੰਮਾਂ ਦੇ ਸਿਰ ਤੇ ਜਿੱਤ ਰਹੇ ਹਾਂ। ਅਸੀਂ ਆਪਣੀ ਗਰੰਟੀਆਂ ਜਿਹੜੀਆਂ ਦਿੱਤੀਆਂ ਉਹ ਪੂਰੀਆਂ ਕੀਤੀਆਂ, ਉਸ ਸਿਰ ਤੇ ਜਿੱਤ ਰਹੇ ਹਾਂ। ਔਰ ਜਿਹੜੀ ਸਾਡੀ ਨੈਸ਼ਨਲ ਲੈਵਲ ਦੀ ਹੈ, ਲੋਕ ਸਭਾ ਦੇ ਲੈਵਲ ਦੀ ਹੈ, ਉਸ ਗਰੰਟੀਆਂ ਦੇ ਸਿਰ ਤੇ ਅਸੀਂ ਜਿੱਤ ਰਹੇ ਹਾਂ। ਸਾਡਾ ਕਿਸੇ ਪਾਰਟੀ ਨਾਲ ਕੰਪੀਟੀਸ਼ਨ ਨਹੀਂ। ਤੁਸੀਂ ਕਿਹਦੀ ਗੱਲ ਕਰਨਾ ਚਾਹੁੰਦੇ ਹੋ, ਦੱਸੋ?
ਪਰ ਜਿਸ ਤਰ੍ਹਾਂ ਸਰ ਹੋਰ ਵੀ ਉਮੀਦਵਾਰ ਨੇ, ਅਕਾਲੀ ਦਲ ਦੇ ਉਮੀਦਵਾਰ ਨੇ ਜਾਂ ਆਪਾਂ ਬੀਜੇਪੀ ਦੇ ਉਮੀਦਵਾਰ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਕਾਲੀ ਦਲ ਦੇ ਕਿਹੜੇ ਉਮੀਦਵਾਰ ਸੀ? ਉਹ ਟਾਈਲ ਮੰਤਰੀ ਸਰ, ਜਿਨ੍ਹਾਂ ਨੇ ਆਪਣੇ ਇਲਾਕੇ ਦੇ ਵਿੱਚ ਸਿਰਫ ਟਾਈਲਾਂ ਲਗਾਈਆਂ, ਆਪਣੀ ਬਿਲਡਿੰਗਾਂ ਬਣਾਈਆਂ ਔਰ ਅੱਜ ਉਹਦਾ ਅਗਲੇ ਦੇ ਲੋਕਾਂ ਦੇ ਉੱਪਰ ਕਬ- ਨਜਾਇਜ਼ ਕਬਜ਼ੇ ਕੀਤੇ ਹੋਏ ਨੇ। ਅੱਜ ਤੁਹਾਨੂੰ ਪਤਾ ਉਹਦਾ ਕਹਿੰਦਾ ਕੰਪਨੀ ਬਾਗ ਦੇ ਉੱਪਰ ਜਿੱਥੇ ਚਿਲਡਰਨ ਪਾਰਕ ਹੁੰਦਾ ਸੀਗਾ, ਅੱਜ ਉਹਨਾਂ ਨੇ ਨਜਾਇਜ਼ ਕਬਜ਼ਾ ਕਰਾਇਆ ਹੋਇਆ ਉੱਥੇ ਔਰ ਉੱਥੋਂ ਆਪਣੇ ਘਰ ਦੀ ਰੋਟੀ ਚਲਾ ਰਹੇ ਨੇ।
ਔਰ ਇਸ ਨਜਾਇਜ਼ ਕਬਜ਼ੇ ਨੂੰ ਬੜੀ ਛੇਤੀ ਇਸ ਪੰਜਾਬ ਗੌਰਮੈਂਟ ਛੁਡਵਾਏਗੀ। ਔਰ ਤੁਸੀਂ ਦੇਖਿਆ ਹੋਏਗਾ ਕਿ ਜਿੱਥੇ ਉਹਦਾ ਕਿਤੇ ਬੱਚੇ ਖੇਲਦੇ ਸੀਗੇ, ਸਭ ਬੱਚੇ ਇੰਜੋਏ ਕਰਦੇ ਸੀ, ਫ੍ਰੀ ਸੀਗਾ, ਉੱਥੇ ਇਹਨਾਂ ਨੇ ਚਿਲਡਰਨ ਪਾਰਕ ਤੇ ਆਪਣਾ ਕੀਤਾ ਹੋਇਆ। ਤੁਸੀਂ ਇਹਨਾਂ ਦੇ ਵੇਲੇ ਦੇਖਿਆ ਹੋਏਗਾ ਕਿ ਹਰ ਵਕਤ ਇੱਕੋ ਹੀ ਖਬਰ ਆਉਂਦੀ ਸੀ, ਉਹਦੇ ਉੱਪਰ ਨਜਾਇਜ਼ ਪਰਚੇ ਹੋ ਗਏ ਜੇ, ਉੱਥੇ ਨਜਾਇਜ਼ ਕਬਜ਼ਾ ਹੋ ਗਿਆ। ਹੁਣ ਸਾਡੀ ਸਰਕਾਰ ਆਉਣ ਤੋਂ ਬਾਅਦ ਤੁਸੀਂ ਅੱਜ ਤੱਕ ਸੁਣਿਆ ਕਿਸੇ ਦੇ ਉੱਪਰ ਨਜਾਇਜ਼ ਕਬਜ਼ਾ ਹੋਇਆ ਹੋਵੇ, ਕਿਸੇ ਨੇ ਨਜਾਇਜ਼ ਪਰਚਾ ਹੋਇਆ ਹੋਵੇ?
ਪਰ ਸਰ, ਜੇ ਕਿਸੇ ਤੇ ਨਜਾਇਜ਼ ਮਤਲਬ ਕਬਜ਼ਾ ਹੋਇਆ ਹੈ ਤੇ ਤੁਹਾਡੀ ਇਸ ਟਾਈਮ ਤੇ ਜਿਸ ਤਰ੍ਹਾਂ ਬਾਨਵੇਂ ਐਮਐਲਏ ਨੇ, ਪਰ ਤੁਹਾਡੀ ਪਾਰਟੀ ਵੱਲੋਂ ਉਹ ਨਜਾਇਜ਼ ਕਬਜ਼ੇ ਕਬਜ਼ੇ ਕਿਉਂ ਨਹੀਂ ਛਡਾਏ ਜਾ ਰਹੇ ਨੇ?
ਸਰ, ਤੁਸੀਂ ਦੇਖਿਆ ਹੀ ਹੈ, ਧਾਲੀਵਾਲ ਸਾਹਿਬ ਦੀ ਰਿਪੋਰਟ ਕਾਰਡ ਤੁਸੀਂ ਨਹੀਂ ਪੜ੍ਹਿਆ ਦਾ ਮਤਲਬ ਸਾਡੇ ਧਾਲੀਵਾਲ ਸਾਹਿਬ ਨੇ ਉਹਦਾ ਕਹਿੰਦੇ ਜਦੋਂ ਪੰਚਾਇਤ ਮੰਤਰੀ ਰਹੇ ਨੇ ਔਰ ਸਾਰੇ ਉਹਦਾ ਕਹਿੰਦੇ ਹਿੰਦੁਸਤਾਨ ਦੇ ਵਿੱਚ ਅੱਜ ਤੱਕ ਇੰਨੇ ਕਬਜ਼ੇ ਨਹੀਂ ਛਡਾਏ ਗਏ। ਤਿੰਨ ਹਜ਼ਾਰ ਏਕੜ ਤੋਂ ਉੱਪਰ ਗਿਆਰਾਂ ਹਜ਼ਾਰ ਏਕੜ ਕਬਜ਼ੇ ਛੁਡਵਾਏ ਨੇ, ਜਿਹਦੀ ਕੀਮਤ ਤੁਸੀਂ ਆਪੇ ਅੰਦਾਜ਼ਾ ਲਗਾ ਲਓ ਕਿ ਇੱਕ ਏਕੜ ਦੀ ਕੀਮਤ ਕਿੰਨੀ ਹੁੰਦੀ ਹੈ। ਔਰ ਜਿਸ ਦੇ ਵਿੱਚ ਬੜੇ ਉਹਨਾਂ ਨੂੰ ਥ੍ਰੈਟ ਸੀ, ਬੜੇ ਮਾਫੀਆ ਸੀ, ਜਿਨ੍ਹਾਂ ਕੋਲੋਂ ਉਹਨਾਂ ਨੇ ਕਬਜ਼ੇ ਛੁਡਵਾਏ ਔਰ ਕਬਜ਼ੇ ਛੁਡਵਾ ਕੇ ਆਪਣੀ ਰਿਪੋਰਟ ਕਾਰਡ ਤੁਹਾਡੇ ਸਾਹਮਣੇ ਉਹਨਾਂ ਦੀ।
ਪਰ ਸਰ, ਜਿਸ ਤਰ੍ਹਾਂ ਕਿ ਬੀਜੇਪੀ ਦੇ ਉਮੀਦਵਾਰ ਉਮੀਦਵਾਰ ਜਿਹੜਾ ਹੈ, ਉਹਨਾਂ ਬਾਰੇ ਕੀ ਖਿਆਲ ਨੇ ਤੁਹਾਡੇ?
ਸਰ, ਫੇਰ ਤੁਸੀਂ ਉਹਦਾ ਕਹਿੰਦੇ ਮਜ਼ਾਕ ਕਰ ਰਹੇ ਹੋ ਸਰ। ਉਹ ਤੇ ਆਪਣੇ ਬਾਏ ਏਅਰ ਆਉਂਦੇ ਨੇ, ਪੈਰਾਸ਼ੂਟ ਰਾਹੀਂ ਆਉਂਦੇ ਨੇ ਔਰ ਟ੍ਰੇਨ ਦੇ ਵਿੱਚ ਬੈਠਦੇ ਨੇ, ਦਿੱਲੀ ਚਲੇ ਜਾਂਦੇ ਨੇ। ਸਰ, ਉਹ ਇੱਥੋਂ ਦੇ ਤੁਸੀਂ ਇਹ ਦੇਖੋ ਕਿ ਇੰਨੇ ਸਾਲਾਂ ਦੀ ਪਾਰਟੀ ਹੋ ਗਏ, ਨੈਸ਼ਨਲ ਪਾਰਟੀ ਹੋ ਗਏ, ਉਹਦੇ ਕੋਲ ਇੱਕ Amritsar ਵਿੱਚ ਕੈਂਡੀਡੇਟ ਹੀ ਨਹੀਂ ਹੈ। ਕਦੀ ਵੀ ਉਹਦੇ ਕੋਲ ਕੈਂਡੀਡੇਟ ਨਹੀਂ ਹੋਇਆ। ਆਉਣ ਵਾਲੇ ਸਾਡੇ ਪਿਛਲੇ ਵੀਹ ਸਾਲਾਂ ਦੇ ਵਿੱਚ Amritsar ਦੇ ਵਿੱਚ ਉਹਦੇ ਕੋਲ ਕੈਂਡੀਡੇਟ ਹੀ ਕੋਈ ਨਹੀਂ ਹੈਗਾ। ਕਦੀ ਸਿੱਧੂ ਨੂੰ ਲਿਆ ਕੇ ਖੜਾ ਕਰ ਦਿੰਦੇ ਨੇ, ਕਦੀ ਪੁਰੀ ਨੂੰ ਲਿਆਉਂਦੇ ਨੇ, ਕਦੀ ਜੇਤਲੀ ਸਾਹਿਬ ਨੂੰ ਲਿਆਉਂਦੇ ਨੇ, ਕਦੀ ਅੱਜ ਹੁਣੇ ਨੂੰ ਲਿਆਏ ਨੇ। ਇਹ ਕੀ ਕੀ ਰਵਾਇਤੀ ਹੋ ਰਿਹਾ ਹੈ? ਉਹ ਤੇਜਾ ਸਿੰਘ ਸਮੁੰਦਰੀ ਦਾ ਕੀ ਪਹਿਚਾਣ ਦੇ ਰਹੇ ਨੇ ਆਪਣੀ? ਤੇਜਾ ਸਿੰਘ ਸਿੰਘ ਸਮੁੰਦਰੀ ਦੇ ਮੈਂ ਕੀ ਹੈ ਪੋਤਰਾ, ਉਹ ਸਾਰੇ ਪੋਤਰੇ ਵਾਲੇ ਬੜੇ, ਉਹ ਸਿਰਫ ਬੀਜੇਪੀ ਦਾ ਕੰਮ ਹੈ ਪੋਤਰੇ ਲੈਣੇ। ਇੱਕ ਬੇਅੰਤ ਸਿੰਘ ਦਾ ਪੋਤਰਾ ਵੀ ਲੈ ਲਿਆ ਉਹਨਾਂ ਨੇ, ਉਹ ਤੁਸੀਂ ਲੁਧਿਆਣੇ ਦੇ ਵਿੱਚ ਉਹਨੂੰ ਦੇਤੀ ਟਿਕਟ, ਇੱਕ ਪੋਤਰਾ ਤੁਸੀਂ ਪਕੜ ਕੇ Amritsar ਭੇਜਤਾ। ਸਾਰੇ ਪੋਤਰਿਆਂ ਦਾ ਕੰਮ ਨਹੀਂ ਹੈਗਾ ਇਹ। ਜਿਹੜੇ ਗਰਾਊਂਡ ਲੈਵਲ ਤੇ ਜਿਹੜੇ ਕੰਮ ਕਰਦੇ ਨੇ, ਉਸ ਉਮੀਦਵਾਰ ਨੂੰ ਲੋਕੀ ਪਸੰਦ ਕਰਦੇ ਨੇ, ਉਸ ਨੂੰ ਜਨਤਾ ਵੋਟ ਦੇਗੀ।
ਪਰ ਸਰ, ਆਪਾਂ ਜੇ ਕਿਸੇ ਉਮੀਦਵਾਰ ਦੇ ਨਾਲ ਗੱਲਬਾਤ ਕਰਦੇ ਹਾਂ, ਜਿਸ ਤਰ੍ਹਾਂ ਤੁਹਾਡੇ Aam Aadmi Party ਸਰਕਾਰ ਵੱਲੋਂ ਆਖਿਆ ਜਾਂਦਾ ਤੇਰਾਂ ਜ਼ੀਰੋ, ਪਰ ਉਹ ਉਲਟ ਕਹਿੰਦੇ ਕਹਿੰਦੇ ਤੇਰਾਂ ਬਟਾ ਜ਼ੀਰੋ, ਕਹਿੰਦੇ ਜ਼ੀਰੋ ਵੀ ਹੋ ਸਕਦੀ ਹੈ।
ਸਰ, ਉਹਨਾਂ ਦੇ ਕਹਿਣ ਨਾਲ ਕੁਝ ਨਹੀਂ ਹੋਣਾ। ਔਰ ਤੁਸੀਂ ਦੇਖ ਰਹੇ ਹੋ ਕਿ ਪੰਜਾਬ ਦੇ ਵਿੱਚ ਜਿਹੜਾ ਭਗਵੰਤ ਮਾਨ ਜੀ ਦਾ ਸੁਪਨਾ ਹੈਗਾ, ਉਹ ਤੇਰਾਂ ਜ਼ੀਰੋ ਦਾ ਪੂਰਾ ਹੋਏਗਾ ਔਰ ਇੰਡੀਆ ਗਠਬੰਧਨ ਜਿਹੜਾ ਬਾਹਰ ਅਲਾਈਅੰਸ ਹੈਗਾ, ਬੜੀ ਛੇਤੀ ਉਹ ਸਰਕਾਰ ਬਣਾਉਣ ਜਾ ਰਿਹਾ। ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸ ਦੇਵਾਂ ਕਿ ਇੰਡੀਆ ਤੋਂ ਬਾਹਰ ਅੱਜ ਮੋਦੀ ਸਾਹਿਬ ਨੂੰ ਬੜੀ ਟੈਨਸ਼ਨ ਪਈ ਹੋਈ ਹੈ। ਤੁਸੀਂ lok sabha ਦੇ ਇਲੈਕਸ਼ਨ ਹੈ, ਉਹਨਾਂ ਕੋਲੋਂ ਆਪਣੀ ਪੂਰੀ ਉਹਦਾ ਮੈਜੋਰਟੀ ਵੀ ਨਹੀਂ ਆਣੀ ਔਰ ਇਹਦੇ ਇੰਡੀਆ ਅਲਾਈਅੰਸ ਦੀ ਹੀ ਗੌਰਮੈਂਟ ਬਣੇਗੀ।
ਪਰ ਉਹਨਾਂ ਦਾ ਤਾਂ ਸਰ ਬੀਜੇਪੀ ਦਾ ਆਖਣਾ ਕਿ ਚਾਰ ਸੌ ਪਾਰ।
ਸਰ, ਚਾਰ ਸੌ ਪਾਰ ਉਹਨਾਂ ਦਾ ਇਹ ਕਹਿਣਾ ਹੈ ਕਿ ਜੇ ਸਾਡੀ ਸਰਕਾਰ ਆ ਗਈ, ਜੇ ਤੁਸੀਂ ਸਾਨੂੰ ਗਲਤੀ ਨਾਲ ਵੋਟਾਂ ਪਾਤੀਆਂ, ਜੇ ਸਾਨੂੰ ਜਿਤਾਤਾ, ਤੇ ਇਸ ਵਾਰ ਜਿਹੜਾ ਹੈਗਾ ਡੀਜ਼ਲ ਪੈਟਰੋਲ ਦਾ ਰੇਟ ਚਾਰ ਸੌ ਦਾ ਪਾਰ ਜਾਏਗਾ ਔਰ ਜਿਹੜਾ ਡਾਲਰ ਜਿਹੜਾ ਸੱਠ ਸੱਤਰ ਰੁਪਏ ਹੁੰਦਾ ਸੀਗਾ, ਉਹ ਤੁਹਾਡਾ ਐਤਕੀ ਚਾਰ ਸੌ ਤੋਂ ਪਾਰ ਜਾਏਗਾ। ਜਿਹੜਾ ਜਿਹੜਾ ਸਿਲੰਡਰ ਸਾਢੇ ਚਾਰ ਸੌ ਦਾ ਹੁੰਦਾ ਸੀ, ਉਹ ਅਸੀਂ ਗਿਆਰਾਂ ਸੌ ਦਾ ਤੇ ਕਰਤਾ ਜੀ, ਐਤਕੀ ਚਾਰ ਹਜ਼ਾਰ ਤੋਂ ਪਾਰ ਜਾਏਗਾ।
ਪਰ ਸਰ, ਮਤਲਬ ਜੇ ਪਾਰਟੀ ਤੁਹਾਡੀ ਸਰ ਜਿੱਤ ਜਾਂਦੀ ਹੈ, ਪਰ ਤੁਹਾਡੀ ਜਿੱਤਣ ਤੋਂ ਬਾਅਦ ਕਿਸ ਤਰ੍ਹਾਂ ਦੇ ਕੰਮ ਜਿਹੜੇ ਤੁਹਾਡੀ aam aadmi party ਸਰਕਾਰ ਵੱਲੋਂ ਕੀਤੇ ਜਾਣਗੇ?
ਸਰ, ਜੇ ਵਾਲਾ ਤੇ ਕੋਈ ਗੁੰਜਾਇਸ਼ ਨਹੀਂ ਹੈ। ਸਾਡੀ ਪਾਰਟੀ ਬਹੁਤ ਅੱਛੇ ਲੀਡ ਨਾਲ ਜਿੱਤ ਰਹੀ ਹੈ, ਬਹੁਤ ਅੱਛੇ ਮਾਰਜਨ ਨਾਲ ਜਿੱਤ ਰਹੀ ਹੈ। ਸਾਡੇ ਹਰ ਵਰਕਰ ਦੇ ਵਿੱਚ ਔਰ ਸਾਰੇ ਪੰਜਾਬੀਆਂ ਦੇ ਵਿੱਚ, ਪੰਜਾਬੀਆਂ ਦੇ ਕਹਿ ਰਿਹਾ ਮੈਂ, ਵਰਕਰ ਤੋਂ ਇਲਾਵਾ ਸਾਡੇ ਪੰਜਾਬੀ ਭਰਾਵਾਂ ਦੇ ਵਿੱਚ, ਪੰਜਾਬੀ ਫੈਮਲੀਆਂ ਦੇ ਵਿੱਚ ਬਹੁਤ ਉਤਸ਼ਾਹ ਹੈ, ਕਿਉਂਕਿ ਉਹਨਾਂ ਨੂੰ ਪਤਾ ਕਿ ਇਹ ਇੱਕ ਪਾਰਟੀ ਆਈ ਹੈ, ਨੈਸ਼ਨਲ ਪਾਰਟੀ ਹੈ, ਜਿਸ ਨੇ ਉਹਦਾ ਦੇ ਪਹਿਲੇ ਦੋ ਸਾਲਾਂ ਦੇ ਵਿੱਚ ਇੰਨੇ ਕੰਮ ਕਰ ਦਿੱਤੇ ਨੇ ਜਿਹੜੇ ਕਿ ਬਾਕੀ ਸਰਕਾਰਾਂ ਨੇ ਵੀਹ ਵੀਹ ਸਾਲ ਲੈ ਰਹਿ ਕੇ ਉਹ ਕੰਮ ਨਹੀਂ ਕੀਤੇ ਸੀ, ਉਹ ਕੰਮ ਕੀਤੇ ਨੇ। ਔਰ ਜਿਹੜੇ ਤੁਸੀਂ ਕੰਮ ਕਹਿ ਰਹੇ ਹੋ ਕਿ ਸਾਡੀ ਪਾਰਟੀ ਜੇ ਆਏਗੀ, ਉਹ ਤੁਹਾਨੂੰ ਮੈਨੀਫੈਸਟੋ ਦੇ ਵਿੱਚ ਲਿਖਿਆ ਹੋਇਆ। ਉਸ ਤੋਂ ਇਲਾਵਾ ਵੀ ਜਿਹੜੇ ਕੰਮ ਹੋਣ ਵਾਲੇ ਹੋਣਗੇ, ਜਿਸ ਤਰ੍ਹਾਂ ਪੀ ਜੀ ਆਈ, ਇਹ ਸਾਡੇ ਉਹਦਾ ਕਿ ਪੁਲ ਬਣਨ ਵਾਲੇ ਨੇ, ਸਾਡੇ ਹੋਰ ਉਹਦਾ ਬਾਰਡਰ ਦਾ ਖੁੱਲ੍ਹਣ ਵਾਲੇ ਨੇ, ਜਿੰਨੇ ਵੀ ਕੰਮ ਨੇ, ਬੀ ਆਰ ਟੀ ਸੀ ਦੀ ਪ੍ਰੋਬਲਮ ਚੱਲ ਰਹੀ ਹੈ ਜਾਂ ਕੋਈ ਹੋਰ ਕੰਮ ਦੀ ਪ੍ਰੋਬਲਮ ਚੱਲ ਰਹੀ ਹੈ, ਜਿੰਨੇ ਵੀ ਹੈ ਉਹ ਸਾਰੇ ਪੂਰੇ ਕੀਤੇ ਜਾਣਗੇ।
ਚਲੋ ਦੇਖਦੇ ਹਾਂ ਕਿ ਜਿਸ ਤਰ੍ਹਾਂ ਇਹਨਾਂ ਦਾ ਆਖਣਾ ਹੈ ਕਿ ਜੇ ਪਾਰਟੀ aam aadmi party ਦੀ ਸਰਕਾਰ ਆ ਜਾ ਆ ਜਾਂਦੀ ਹੈ ਤੇ ਜੋ ਵੀ ਮੈਨੀਫੈਸਟੋ ਦੇ ਵਿੱਚ ਜੋ ਵੀ ਉੱਥੇ ਕੰਮ ਦੱਸੇ ਗਏ ਹਨ, ਉਹ ਵਾਲੇ ਕੰਮ ਉਹਨਾਂ ਦੇ ਕਰਵਾਏ ਜਾਣਗੇ। ਕੈਮਰਾਮੈਨ ਵਿੱਕੀ ਦੇ ਨਾਲ ਰਿਪੋਰਟਰ ਗੌਰਵ ਕੁਮਾਰ, Amritsar.